ਮਹਾਰਾਜ ਕਹਿੰਦੇ ਮਾਇਆ ਕਿਸ ਨੂੰ ਆਖੀਏ, ਕਿਆ ਮਾਇਆ ਕਰਮ ਕਮਾਏ, ਦੁੱਖ ਸੁੱਖ ਇਹ ਜੀਉ ਬੱਧ ਹੈ, ਹਉਮੈ ਕਰਮ ਕਮਾਏ। ਮਹਾਰਾਜ ਕਹਿੰਦੇ ਜਿਹੜਾ ਸਾਡਾ ਜੀਉ ਹੈ ਨਾ, ਇਹ ਦੁੱਖ ਤੇ ਸੁੱਖ ਦੇ ਵਿੱਚ ਬੱਝਾ ਹੋਇਆ ਹੈ। ਕਦੀ ਆਪਾਂ ਸੁਖੀ ਹੁੰਨੇ ਆ, ਕਦੀ ਦੁਖੀ ਹੁੰਨੇ ਆ, ਕਦੀ ਸਾਨੂੰ ਮਾਣ ਮਿਲਦਾ ਹੈ, ਇੱਜ਼ਤ ਮਿਲਦੀ ਹੈ, ਕਦੀ ਅਪਮਾਨ ਵੀ ਮਿਲ ਜਾਂਦਾ ਹੈ। ਕਦੀ ਸਾਨੂੰ ਲਾਭ ਹੁੰਦਾ ਹੈ, ਕਦੀ ਸਾਨੂੰ ਨੁਕਸਾਨ ਹੁੰਦਾ ਹੈ, ਕਦੀ ਕੋਈ ਮਿਲ ਜਾਂਦਾ, ਕਦੀ ਕੋਈ ਵਿਛੜ ਜਾਂਦਾ ਹੈ, ਸੰਜੋਗ ਵਿਜੋਗ। ਇਹ ਚੀਜ਼ਾਂ ਮਹਾਰਾਜ ਕਹਿੰਦੇ ਇਹਨਾਂ ਦੇ ਵਿੱਚ ਸਾਡਾ ਜੀਉ ਬੱਝਾ ਹੋਇਆ ਹੈ। ਮਾਇਆ ਕਿਸ ਨੂੰ ਆਖੀਏ, ਕਿਆ ਮਾਇਆ ਕਰਮ ਕਮਾਏ, ਦੁੱਖ ਸੁੱਖ ਜੀਉ ਬੱਧ ਹੈ। ਕਿ ਦੁੱਖ ਸੁੱਖ ਦੇ ਵਿੱਚ ਜੀਉ ਸਾਡਾ ਬੰਨਿਆ ਹੋਇਆ ਹੈ, ਇਹੀ ਮਾਇਆ ਹੈ। ਇਹਦੇ ਤੋਂ ਮੁਕਤੀ ਕਿਵੇਂ ਹੈ? ਜਿਨ੍ਹਾਂ ਦੇ ਪਾਵਨ ਦਰ ਤੇ ਤੁਸੀਂ ਬਿਰਾਜਮਾਨ ਹੋ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਿਰਪਾ ਕਰਦੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਮਹਾਰਾਜ ਕਹਿੰਦੇ ਜਾਂ ਤੇ ਦੋਨਾਂ ਨੂੰ ਪ੍ਰਵਾਨ ਕਰ ਲਓ ਜਾਂ ਦੋਨਾਂ ਨੂੰ ਨਕਾਰ ਦਿਓ। ਦੁੱਖ ਤੇ ਸੁੱਖ ਨੂੰ ਪ੍ਰਵਾਨ ਕਰ ਲੋਗੇ ਤਦ ਵੀ ਤੁਸੀਂ ਬਚ ਜਾਓਗੇ, ਦੁੱਖ ਤੇ ਸੁੱਖ ਨੂੰ ਦੋਨਾਂ ਨੂੰ ਨਕਾਰ ਦਿਓਗੇ ਤਦ ਵੀ ਤੁਸੀਂ ਬਚ ਜਾਓਗੇ। ਪਰ ਜੇਕਰ ਤੁਸੀਂ ਕਹੋ ਜੀ ਸਿਰਫ ਸੁੱਖ ਹੋਣਾ ਚਾਹੀਦਾ, ਦੁੱਖ ਨਹੀਂ ਹੋਣਾ ਚਾਹੀਦਾ, ਮਹਾਰਾਜ ਕਹਿੰਦੇ ਐਸਾ ਨਹੀਂ ਹੋ ਸਕਦਾ। ਪ੍ਰਵਾਨੋਗੇ ਤੇ ਦੋਨਾਂ ਨੂੰ ਪਰਵਾਨਾ ਪਏਗਾ ਵੀ ਜੇਕਰ ਸੁੱਖ ਹੈ ਤੇ ਦੁੱਖ ਆਵੇਗਾ। ਲਾਭ ਨੁਕਸਾਨ ਹੈ, ਦੋਨਾਂ ਨੂੰ ਨਕਾਰ ਦਿਓ ਜਾਂ ਦੋਨਾਂ ਨੂੰ ਪ੍ਰਵਾਨ ਕਰ ਲਓ। ਪਰ ਸਾਡੀ ਪਰੇਸ਼ਾਨੀ ਕੀ ਆ, ਆਪਾਂ ਕਹਿੰਦੇ ਜੀ ਲਾਭ ਹੀ ਹੋਣਾ ਚਾਹੀਦਾ ਹੈ, ਨੁਕਸਾਨ ਨਹੀਂ ਹੋਣਾ ਚਾਹੀਦਾ। ਤੇ ਮਹਾਰਾਜ ਕਹਿੰਦੇ ਇੱਕ ਸਿੱਕੇ ਦੇ ਦੋਵੇਂ ਪਹਿਲੂ ਨੇ, ਤੁਸੀਂ ਕਹਿੰਦੇ ਹੋ ਇੱਕ ਪਹਿਲੂ ਚਾਹੀਦਾ ਦੂਜਾ ਨਹੀਂ। ਸਿੱਕਾ ਆਵੇਗਾ ਤੇ ਦੋਵੇਂ ਪਹਿਲੂ ਆਉਣਗੇ, ਲਾਭ ਵੀ ਨੁਕਸਾਨ ਵੀ। ਮਾਣ ਅਪਮਾਨ ਜਾਂ ਤੇ ਦੋਨੋਂ ਨਕਾਰ ਦਈਏ ਜਾਂ ਦੋਨਾਂ ਨੂੰ ਪ੍ਰਵਾਨ ਕਰ ਲਈਏ। ਪਰ ਆਪਾਂ ਕਹਿੰਦੇ ਹਾਂ ਜੀ ਮਾਣ ਇੱਜ਼ਤ ਸਤਿਕਾਰ ਮਿਲੇ ਪਰ ਸਾਡਾ ਅਪਮਾਨ ਨਾ ਹੋਵੇ। ਪਰ ਮਹਾਰਾਜ ਕਹਿੰਦੇ ਐਸਾ ਹੋ ਨਹੀਂ ਸਕਦਾ। ਮਾਣ ਦੀ ਚਾਹਨਾ ਰੱਖ ਦਿਓ ਅਪਮਾਨ ਮਿਲੇਗਾ, ਜਿੱਤ ਦੀ ਚਾਹਨਾ ਰੱਖ ਦਿਓ ਹਾਰ ਮਿਲੇਗੀ, ਲਾਭ ਦੀ ਚਾਹਨਾ ਰੱਖ ਦਿਓ ਨੁਕਸਾਨ ਮਿਲੇਗਾ। ਅਗਰ ਤੁਸੀਂ ਸੁੱਖ ਦੀ ਚਾਹਨਾ ਰੱਖਦੇ ਹੋ ਤੇ ਦੁੱਖ ਮਿਲੇਗਾ ਹੀ ਮਿਲੇਗਾ। ਇਹਨਾਂ ਨੂੰ ਅਲੱਗਾ ਨਹੀਂ ਕੀਤਾ ਜਾ ਸਕਦਾ ਤੇ ਇਹਨਾਂ ਨੂੰ ਅਲੱਗਾ ਕਰਨ ਵਾਲਾ ਵਿਅਕਤੀ ਹੀ ਦੁਖੀ ਹੈ। ਦੋਨਾਂ ਨੂੰ ਨਕਾਰੋ ਜਾਂ ਦੋਨਾਂ ਨੂੰ ਪ੍ਰਵਾਨ ਕਰ ਲਓ। ਮਹਾਰਾਜ ਕਹਿੰਦੇ ਦੁੱਖ ਸੁੱਖ ਜੀਉ ਬੱਧ ਹੈ, ਮਾਇਆ ਕਿਸ ਨੂੰ ਆਖੀਏ ਕਿਆ ਮਾਇਆ ਕਰਮ ਕਮਾਏ, ਦੁੱਖ ਸੁੱਖ ਜੀਉ ਬੱਧ ਹੈ, ਹਉਮੈ ਕਰਮ ਕਮਾਏ। ਮਹਾਰਾਜ ਕਹਿੰਦੇ ਇਹੀ ਦੁੱਖ ਦਾ ਕਾਰਨ ਹੈ, ਇਹੀ ਮਾਇਆ ਹੈ।